ਪੰਜਾਬ ਕੇਸਰੀ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਰਮੇਸ਼ ਗੱਬਾ ਦਾ ਨਮਸਕਾਰ। ਅੱਜ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ ਫਰੀਦਕੋਟ ਤੋਂ। ਇੱਕ ਵਿਆਹ ਸਮਾਗਮ ਦੇ ਵਿੱਚ ਯਾਰਾਂ ਦੋਸਤਾਂ ਦੇ ਨਾਲ ਖੁਸ਼ੀ ਮਨਾ ਰਹੇ ਇੱਕ ਦੋਸਤ ਦਾ ਬਾਹਰ ਬੁਲਾ ਕੇ ਕਤਲ ਕੀਤਾ ਗਿਆ ਔਰ ਕਿਰਚਾ ਮਾਰ ਕੇ ਕਤਲ ਕੀਤਾ ਗਿਆ। ਕਿਉਂ ਮਾਰਿਆ ਗਿਆ, ਇਸ ਦਾ ਕੁਝ ਵੀ ਪਤਾ ਨਹੀਂ ਲੱਗਿਆ, ਪਰ ਗੱਲ ਕਰਦੇ ਆ ਪਰਿਵਾਰ ਦੇ ਮੈਂਬਰਾਂ ਨਾਲ। ਮਤਲਬ ਕੀ ਗੱਲ ਹੋਈ ਸੀ, ਕਿਉਂ ਇਹ ਘਟਨਾ ਵਾਪਰੀ?
ਪਤਾ ਨਹੀਂ, ਵਿਆਹ ਤੇ ਗਏ ਸੀ, ਉੱਥੇ ਕੀ ਕੀਤਾ ਉਸ ਮੁੰਡੇ ਨੇ ਸਾਡੇ ਨਾਲ, ਕੀ ਨਹੀਂ ਕੀਤਾ, ਕੋਈ ਸਮਝ ਨਹੀਂ ਆਈ।
ਪਹਿਲਾਂ ਵੀ ਕਦੇ ਕੋਈ ਇਸ ਤਰ੍ਹਾਂ ਦੀ ਲੜਾਈ ਹੋਈ, ਕੋਈ ਰੰਜਿਸ਼ ਹੋਈ ਹੋਵੇ?
ਨਾ, ਉਹਦਾ ਲੜਦਾ ਹੀ ਨਹੀਂ ਸੀ, ਉਹ ਤਾਂ ਘਰੋਂ ਬਾਹਰ ਹੀ ਨਹੀਂ ਨਿਕਲਦਾ ਸੀ। ਉਹ ਤਾਂ ਸਾਡੇ ਨਾਲ ਹੀ ਗਿਆ ਸੀ ਮੈਰਿਜ ਤੇ।
ਕਿੰਨੇ ਬੱਚੇ ਸੀ ਤੁਹਾਡੇ?
ਦੋ ਬੇਟੇ ਸੀਗੇ।
ਤੇ ਵੱਡਾ ਸੀ?
ਹਾਂਜੀ, ਇਹ ਵੱਡਾ ਸੀਗਾ।
ਤੇ ਕੋਈ ਘਟਨਾ ਦਾ ਪਤਾ, ਮਾੜਾ ਮੋਟਾ ਤਾਂ ਪਤਾ ਲੱਗਿਆ ਹੋਵੇਗਾ ਵੀ ਕਾਰਨ ਕੀ ਬਣਿਆ, ਕਿੰਨੇ ਦੋਸ਼ੀ ਸੀ, ਕਿੰਨੇ ਦੋਸ਼ੀਆਂ ਨੇ ਮਾਰਿਆ?
ਨਾ, ਪਤਾ ਨਹੀਂ ਸਰ, ਮੈਨੂੰ ਇਸ ਬਾਰੇ ਕੁਛ ਨਹੀਂ ਪਤਾ, ਮੈਨੂੰ ਕੁਛ ਵੀ ਨਹੀਂ ਪਤਾ। ਦੋ ਸੀਗੇ ਕਹਿੰਦੇ, ਸੁਣਿਆ ਸੀ ਵੀ ਦੋ ਸੀਗੇ।
ਨਾਮ ਪਤਾ ਉਹਨਾਂ ਦਾ ਕੋਈ?
ਖੁਸ਼ਦੀਪ ਨਾਂ ਲਿਆ ਸੀ ਬੇਟੇ ਨੇ, ਜਿਹਦੀ ਡੈਥ ਹੋਈ। ਉਹਨੇ ਕਿਹਾ ਸੀ, ਮੰਮਾ ਮੈਨੂੰ ਖੁਸ਼ਦੀਪ ਨੇ ਮਾਰਿਆ, ਖੰਜਰਾਂ ਨਾਲ ਮਾਰਿਆ। ਉਹਦੀ ਮਾਂ ਨੂੰ ਵੀ ਪਤਾ ਸੀ।
ਜਦੋਂ ਕਤਲ ਕੀਤਾ ਗਿਆ ਉਦੋਂ ਬੇਟੇ ਨੂੰ ਹੋਸ਼ ਸੀ ਜਦੋਂ ਤੁਹਾਨੂੰ ਪਤਾ ਲੱਗਿਆ?
ਆ ਜਦੋਂ ਅਸੀਂ ਮੈਡੀਕਲ ਲੈ ਗਏ ਉਹਨੂੰ, ਥੋੜੀ ਥੋੜੀ ਹੋਸ਼ ਸੀ। ਕਹਿੰਦਾ, ਮੰਮਾ ਖੁਸ਼ਦੀਪ ਨੇ ਮਾਰਿਆ ਮੈਨੂੰ ਬਾਹਰ ਸੱਦ ਕੇ ਬਾਥਰੂਮ ਦੇ ਬਹਾਨੇ। ਉਹਦੀ ਮਾਂ ਨੂੰ ਪਹਿਲਾਂ ਹੀ ਪਤਾ ਸੀ ਵੀ ਮੇਰੇ ਮੁੰਡੇ ਨੇ ਮਾਰਨਾ ਦਿਲਪ੍ਰੀਤ ਨੂੰ। ਉਹਨੇ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਆਪਦਾ ਬੱਚਾ ਪਾਸੇ ਕਰ ਲੈਂਦੀ। ਆਇਆ ਦਿਲ।
ਗਾਬਾ ਗਾਬਾ।
ਚਲੋ ਮਾਤਾ ਜੀ, ਹੌਸਲਾ ਰੱਖੋ।
ਠੀਕ ਗਾਬਾ।
ਠੀਕ
ਚੱਕੋ।
ਤੁਹਾਡਾ
ਗੁਰਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਕੀ ਘਟਨਾ ਵਾਪਰੀ ਸੀ ਆਪਣੇ ਬੱਚੇ?
ਘਟਨਾ ਵਾਪਰੀ ਆ ਜੀ, ਮੈਰਿਜ 'ਤੇ ਗਏ ਸੀ ਅਸੀਂ, ਮੈਂ, ਮੇਰੀ ਵਾਈਫ ਅਤੇ ਮੇਰਾ ਬੇਟਾ। ਅਸੀਂ ਉੱਥੇ ਮੈਰਿਜ 'ਤੇ ਗਏ ਸੀ ਸਾਰੇ ਜਣੇ। ਇਹ ਦੋਸਤ ਦੀ ਮੈਰਿਜ ਸੀਗੀ ਉੱਥੇ, ਉਹ ਵੀ ਆਇਆ ਹੋਇਆ ਸੀਗਾ ਅਤੇ ਅਸੀਂ ਟੇਬਲ 'ਤੇ ਬੈਠੇ ਖਾਣਾ ਖਾ ਰਹੇ ਹਾਂ ਅਤੇ ਟੇਬਲ ਤੋਂ ਇੱਕ ਉਹਦਾ ਦੋਸਤ ਆਇਆ, ਉਹ ਉਠਾ ਕੇ ਲੈ ਗਿਆ ਬੇਟੇ ਨੂੰ ਮੇਰੇ ਨੂੰ। ਉਹ ਤੋਂ ਬਾਅਦ ਹੁਣ ਉਹ ਪਤਾ ਨਹੀਂ ਕੀ ਕੀਤਾ ਕੀ ਨਹੀਂ ਉਹਨਾਂ ਨੇ। ਇੱਕ ਕੋਈ ਪੁਰਾਣੇ ਯਾਰ ਦੋਸਤ ਆ ਜੀ, ਯਾਰ ਦੋਸਤ ਦੇ ਵਿਆਹ 'ਤੇ ਗਏ ਸੀ ਉਹ, ਯਾਰ ਦੋਸਤ ਨੇ ਬੁਲਾਇਆ ਅਤੇ ਇਕੱਠੇ ਖਾਈ ਪੀ ਜਾਂਦੇ ਆ ਜੀ, ਕੋਈ ਗੱਲਬਾਤ ਨਹੀਂ ਸੀ ਇਹੋ ਜਿਹੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕਿਵੇਂ ਯਾਰ ਯਾਰ ਦੋਸਤ ਸੀਗੇ? ਇਕੱਠੇ ਖਾਈ ਪੀ ਜਾਂਦੇ। ਕੀ ਕਾਰਨ ਹੋਇਆ, ਕਿਉਂ ਇਸ ਤਰ੍ਹਾਂ ਉਹਨਾਂ ਨੇ ਕੀਤਾ?
ਉਹ ਸਾਨੂੰ ਇਹ ਨਹੀਂ ਸਮਝ ਆਉਂਦੀ ਕਾਰਨ ਕੀ ਕੀਤਾ, ਸਾਨੂੰ ਦੱਸ ਹੀ ਦਿੰਦੇ ਵੀ ਆਹ ਗੱਲ ਹੈ, ਇਹ ਕੀ ਬਾਤ ਹੈ, ਕਿਉਂ ਸਾਡਾ ਘਰ ਸਾਰਾ ਸਾਡਾ ਖਰਾਬ ਕਰਤਾ ਜੀ ਬਸ।
ਕਿੰਨੇ ਬੇਟੇ ਸੀ ਤੁਹਾਡੇ?
ਬੇਟੇ ਦੋ ਸੀ, ਇੱਕ ਪਹਿਲਾਂ ਜਾ ਵੜੇ 9 ਮਹੀਨੇ, ਇੱਕ ਹੁਣ।
ਹੁਣ ਵਾਲੇ ਬੇਟੇ ਦਾ ਕੀ ਨਾਮ ਸੀ?
ਦਿਲਪ੍ਰੀਤ ਸਿੰਘ ਜੀ।
ਕੀ ਮੰਗ ਕਰਦੇ ਆ ਸਰ ਪ੍ਰਸ਼ਾਸਨ?
ਮੰਗ ਇਨਸਾਫ ਚਾਹੀਦਾ ਸਾਨੂੰ ਜੀ, ਇਨਸਾਫ ਦੀ ਮੰਗ ਕਰਦੇ ਆ।
ਜਿਹੜੇ ਦੋਸ਼ੀ ਆ ਉਹਨਾਂ ਨੂੰ ਪੁਲਿਸ ਨੇ ਪਕੜ ਲਿਆ ਜੀ ਕਿ ਨਹੀਂ?
ਹਾਂ ਜੀ, ਪੁਲਿਸ ਨੇ ਫੜ ਲਿਆ ਉਹਨਾਂ ਨੂੰ, ਅਰੈਸਟ ਕਰ ਲਿਆ ਜੀ, ਦੋਵੇਂ ਫੜ ਲਏ ਆ ਜੀ।
ਦੋਵੇਂ ਫੜ ਲਏ। ਕੀ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ?
ਵਿਸ਼ਵਾਸ ਦਵਾਇਆ, ਆਂਦੇ ਤੁਹਾਨੂੰ ਦਵਾਵਾਂਗੇ, ਇਨਸਾਫ ਦਵਾਵਾਂਗੇ ਪੂਰਾ,
ਹਾਂਜੀ ਸਰ, ਜੋ ਵਿਆਹ ਸਮਾਗਮ ਦੇ ਵਿੱਚ ਬੱਚੇ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ?
ਇਹ ਜਿਹੜਾ ਚਾਂਦ ਪੈਲਸ ਦੇ ਵਿੱਚ ਮੈਰਿਜ ਦੌਰਾਨ ਇੱਕ ਦਿਲਪ੍ਰੀਤ ਦਾ ਲੜਕਾ ਸੀ ਜਿਹੜਾ ਜਿਹਦੀ ਏਜ 28 ਸਾਲ ਸੀ ਤੇ ਨਿਊ ਕੈਂਟਰ ਆਊਟ ਦਾ ਰਹਿਣ ਵਾਲਾ ਸੀ, ਤੇ ਇਹਦੇ ਹੀ ਸਾਥੀਆਂ ਵੱਲੋਂ ਜਿਹੜੇ ਮੈਰਿਜ ਦੇ ਵਿੱਚ ਆਏ ਹੋਏ ਸੀ, ਖੁਸ਼ਪ੍ਰੀਤ ਅਤੇ ਪਲਵਿੰਦਰ ਇਹਦੇ ਦੋਸਤ ਸੀ, ਤੇ ਇਹਨਾਂ ਵੱਲੋਂ ਲੜਾਈ ਝਗੜਾ ਹੋ ਜਾਂਦਾ ਹੈ ਉੱਥੇ ਮੌਕੇ ਤੇ ਮੈਰਿਜ ਦੇ ਵਿੱਚ, ਤੇ ਇਹਨੂੰ ਤੇਜ਼ ਹਥਿਆਰ ਜੋ ਕਿਰਚ ਦਾ ਨਾਲ ਇਹਦਾ ਮਰਡਰ ਕੀਤਾ ਜਾਂਦਾ ਹੈ। ਤੇ ਇਹਨਾਂ ਦੇ ਪਿਤਾ ਜਿਹੜਾ ਗੁਰਪਿਆਰ ਸਿੰਘ ਵੱਲੋਂ ਉਹਨਾਂ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ। ਇਹਨਾਂ ਵਿੱਚੋਂ ਜਿਹੜੇ ਦੋਨੇ ਦੋਸ਼ੀ, ਜਿਹੜਾ ਖੁਸ਼ਪ੍ਰੀਤ ਭਾਨ ਸਿੰਘ ਕਲੋਨੀ ਦਾ ਅਤੇ ਪਲਵਿੰਦਰ ਸਿੰਘ ਵਾਸੀ ਪਿਪਲੀ ਦਾ, ਇਹਨਾਂ ਦੋਨਾਂ ਦੀ ਅਸੀਂ ਅਰੈਸਟ ਪਾ ਚੁੱਕੇ ਹਾਂ ਤੇ ਜਿਹੜੀ ਸਾਡੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ, ਕਿਉਂਕਿ ਇਹ ਆਪਸ ਵਿੱਚ ਬੜਾ ਦੋਸਤ ਸੀਗੇ। ਇੱਕ ਦਿਨ ਪਹਿਲਾਂ ਵੀ ਇਸੇ ਹੀ ਮੈਰਿਜ ਦੇ ਵਿੱਚ ਜਿਹਦੀ ਮੈਰਿਜ ਸੀ, ਉਹ ਵੀ ਇਹਨਾਂ ਦਾ ਦੋਸਤ ਸੀਗਾ ਅਨਿਲ ਰਾਵਤ, ਜੋ ਅਜੀਤ ਨਗਰ ਦਾ ਰਹਿਣ ਵਾਲਾ ਸੀ, ਤੇ ਇਹਨਾਂ ਦਾ ਉੱਥੇ 2 ਦਿਨ ਪਹਿਲਾਂ ਵੀ ਝਗੜਾ ਹੋਇਆ ਸੀ ਤੇ ਉਸੇ ਝਗੜੇ ਨੂੰ ਲੈ ਕੇ ਫਿਰ ਦੁਬਾਰਾ ਝਗੜਾ ਹੋ ਗਿਆ ਤੇ ਉਹਦੇ 'ਚ ਮਰਡਰ ਹੋ ਜਾਂਦਾ।
ਇਹ ਝਗੜੇ ਦੇ ਕਾਰਨ ਮੰਨ ਲਓ ਕਤਲ ਹੋਇਆ ਜੀ?
ਆ ਬਿਲਕੁਲ ਜੀ, ਝਗੜੇ ਕਾਰਨ ਹੀ, ਕਿਉਂਕਿ ਇਹਨਾਂ ਦਾ ਆਪਸ ਕੋਈ ਤਕਰਾਰ ਚੱਲ ਰਿਹਾ ਸੀ, ਉਸ ਤਕਰਾਰ ਨੂੰ ਲੈ ਕੇ ਰਾਤ ਨੂੰ ਇਹ ਲੜਾਈ ਹੁੰਦੀ ਤਾਂ ਉਹਦੇ ਵਿੱਚ ਜਿਹੜਾ ਦਿਲਪ੍ਰੀਤ ਦਾ ਮਰਡਰ ਕੀਤਾ ਜਾਂਦਾ।
ਤੇ ਇਹਦੀ ਮੌਤ ਜਿਹੜੀ ਹਸਪਤਾਲ ਜਾ ਕੇ ਹੋਈ ਕਿ ਉੱਥੇ ਮੌਕੇ ਤੇ ਹੋ ਗਈ ਸੀ?
ਜਦੋਂ ਉੱਥੋਂ ਮੌਕੇ ਤੋਂ ਜਿਹੜੀ ਡੈੱਡ ਬੋਡੀ ਨੂੰ ਲੈ ਕੇ ਚਲੇ ਗਏ ਸੀ, ਜਿਹੜਾ ਹਸਪਤਾਲ ਦੇ ਵਿੱਚ ਇਹਨੂੰ ਮ੍ਰਿਤਕ ਕਰਾ ਦਿੱਤਾ ਗਿਆ ਸੀ।